ਗੱਡੀ ਗੱਡੀ ਫੜਾ ਫੜਾ ਮਗਰੋਂ
ਗੱਡੀ ਕਰੋ ਪਾਸੇ ਦੇ ਪਾਸੇ।
ਦੇਖੋ, ਅੱਜ ਜਿਹੜਾ ਧਰਨਾ ਲੱਗਿਆ ਬਠਿੰਡੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਸੱਦੇ ਉੱਤੇ, ਇਹ ਹੁਣ ਦੇ ਧਰਨਿਆਂ ਨਾਲ ਸਭ ਤੋਂ ਵੱਡਾ ਹੈ। ਲੋਕੀ ਬੜੇ ਹੀ ਹੁੰਮ ਹੁਮਾ ਕੇ ਆਪਦੇ ਚਾਅ ਦੇ ਨਾਲ ਇੱਥੇ ਆਏ ਨੇ। ਸੋ ਗਰਮੀ ਦੇ ਚੱਕਰ ਵੀ
ਹਰਮਨ, ਪਾਣੀ ਦੇ, ਪਾਣੀ ਲਿਆ ਯਾਰ।
ਪਾਣੀ ਪੀ ਲਓ, ਪਾਣੀ ਪੀ ਲਓ, ਪਾਣੀ ਪੀ ਲਓ।
ਮੜਾ ਹਵਾ ਜੀ। ਗੱਡੀ ਮੰਗਾ ਲਓ ਹਰਮਨ, ਹਰਮਨ ਗੱਡੀ ਮੰਗਾਓ।
ਕਰ ਲਾਂਗੇ ਯਾਰ, ਚੱਕਰ ਜਾਈ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਾੜਾ ਹਵਾ ਖੁੱਲਾ ਕਰ ਬਾਈ, ਬਾਈ ਕਾਰ ਚ ਬਾਈਟ ਕਰ ਲੈ।
2 ਮਿੰਟ ਰੁਕ ਜਾਓ, 2 ਮਿੰਟ ਰੁਕ ਜਾਓ।
ਗੱਡੀ ਲੈ, ਗੱਡੀ ਲੈ ਜਲਦੀ।
ਗੱਡੀ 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 ਫੜਾ ਫੜਾ ਮਗਰੋਂ
ਗੱਡੀ ਕਰੋ ਪਾਸੇ ਦੇ ਪਾਸੇ। ਰੋਕ ਲਈ ਗੱਡੀ, ਰੋਕ ਲਾ, ਰੋਕ ਲਾ।
ਓ ਯਾਰ, ਮੂਰੇ ਬਿਠਾ ਯਾਰ।
ਉਹ ਠੀਕ ਆ, ਹੋ ਗਿਆ ਠੀਕ।
ਚੱਕਰ ਆ ਗਿਆ ਜੀ। ਓ ਯਾਰ ਗੱਡੀ।